ਲੇਬਰ ਡੇ ਸੈਲੀਬ੍ਰੇਟ ਕੀਤਾ ਸਕੂਲ ਦੇ ਨਾਲ ਮਿਲ ਕੇ।
ਕਹਿੰਦੇ, ना ताज है सिर पर, ना शोहरत की चादर है, ना ताज है सिर पर, ना शोहरत की चादर है, फिर भी जो करता है मेहनत, वही असली अफसर है। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੋਨੀਆ ਛਾਬੜਾ, ਪ੍ਰੈਜ਼ੀਡੈਂਟ ਆਫ ਮਿਸ਼ਨ ਸਮਾਈਲ ਐਨਜੀਓ। ਅੱਜ ਅਸੀਂ BCM world school ਦੇ ਵਿੱਚ ਲੇਬਰਸ ਡੇ ਮਨਾਇਆ ਹੈ। ਅੱਜ ਅਸੀਂ ਉਸ ਲੇਬਰ ਨੂੰ ਆਨਰ ਕੀਤਾ ਹੈ ਜੋ ਹਮੇਸ਼ਾ ਬੈਕ ਸਟੇਜ ਤੇ ਕੰਮ ਕਰਦੀ ਹੈ। ਇੰਨਾ ਖੁੱਲ੍ਹ ਕੇ ਡਾਂਸ ਕੀਤਾ ਹੈ, ਗੇਮਸ ਖੇਲੀਆਂ ਨੇ, ਇੰਨਾ ਇੰਜੋਏ ਕੀਤਾ ਹੈ, ਮੈਨੂੰ ਨਹੀਂ ਲੱਗਦਾ ਕਿ ਕੋਈ ਹੋਰ ਇੱਦਾਂ ਇੰਜੋਏ ਕਰਦਾ ਹੋਏਗਾ। ਔਰ ਤੁਸੀਂ ਵੀ ਸਾਡੇ ਨਾਲ ਮਿਸ਼ਨ ਸਮਾਈਲ ਜੁੜੋ ਤੇ ਮਿਲ ਕੇ ਅਸੀਂ ਖੁਸ਼ੀਆਂ ਵੰਡ ਸਕਦੇ ਹਾਂ, ਤਾਂ ਕਿ ਕਿਸੇ ਦੇ ਚਿਹਰੇ ਤੇ ਸਮਾਈਲ ਆ ਸਕੇ। ਔਰ ਛੋਟੇ ਛੋਟੇ ਉਪਰਾਲੇ ਜ਼ਰੂਰ ਕਰਦੇ ਰਿਹਾ ਕਰੋ। ਨਹੀਂ ਤੁਸੀਂ ਸਾਡੇ ਨਾਲ ਆਣਾ, ਆਪਣਾ ਮਿਸ਼ਨ ਸਮਾਈਲ ਤੇ ਨਾਲ ਕਰਦੇ ਰਿਹਾ ਕਰੋ। ਕਿਸੇ ਦੇ ਚਿਹਰੇ ਤੇ ਸਮਾਈਲ ਤਾਂ ਲੈ ਕੇ ਆਓ ਨਾ। ਖੁਸ਼ੀਆਂ ਵੰਡਣ 'ਚ ਕੋਈ ਟੈਕਸ ਨਹੀਂ ਲੱਗਦਾ, ਕੋਈ ਪੈਸੇ ਨਹੀਂ ਲੱਗਦੇ। Thank you so much, guys. Thank you so much, Mission Smile family, ਔਰ thank you so much, Shipra ma'am, for school, principal of school, ਜਿਨ੍ਹਾਂ ਨੇ ਸਾਨੂੰ ਓਪਰਚੁਨਿਟੀ ਦਿੱਤੀ ਕਿ ਅਸੀਂ ਸਕੂਲ 'ਚ ਆ ਕੇ ਉਸ ਲੇਬਰ ਨੂੰ ਆਨਰ ਕਰਦੇ ਰਹੀਏ। Thank you once again.
ਜੀ, ਮੈਂ ਮੰਜੂ ਸੇਠੀ ਹਾਂ, Vice President of Mission Smile NGO। ਮੈਂ ਇਹਨੂੰ ਐਨਜੀਓ ਨਹੀਂ ਕਹਿਣਾ ਚਾਹੁੰਦੀ, ਇੱਕ ਪਰਿਵਾਰ ਕਹਿੰਦੀ ਹਾਂ, ਜਿਹਦੇ ਵਿੱਚ ਅਸੀਂ ਹਮੇਸ਼ਾ ਖੁਸ਼ੀਆਂ ਵੰਡਣ ਨਿਕਲਦੇ ਹਾਂ, ਛੋਟੇ ਛੋਟੇ ਕੰਮ ਕਰਦੇ ਹਾਂ ਤੇ ਦੇਖੋ ਕਿੱਦਾਂ ਕੁ ਰੂਹ ਨੂੰ ਖੁਸ਼ੀ ਮਿਲਦੀ ਹੈ। ਅੱਜ ਅਸੀਂ ਇੱਥੇ ਲੇਬਰ ਡੇ ਮਨਾਉਣ ਆਏ ਸੀ BCM world school ਦੇ ਵਿੱਚ। ਸਾਰਿਆਂ ਨੇ ਬਹੁਤ ਇੰਜੋਏ ਕੀਤਾ। ਉਹ ਇੰਨੇ ਖੁਸ਼ ਸੀਗੀ ਲੇਬਰ, ਉਹ ਕਹਿੰਦੇ ਇੱਦਾਂ ਦੀ ਗੇਮਸ ਕਦੇ ਕਦੇ ਖੇਲੀਆਂ ਨਹੀਂ। ਆਪਣੇ ਬੱਚਿਆਂ ਨੂੰ ਖਿਲਾਈਆਂ ਨੇ ਗੇਮਸ ਉਹਨਾਂ ਨੇ। ਅੱਜ ਉਹ ਬੱਚੇ ਬਣੇ ਹੋਏ ਸੀ। ਬਹੁਤ ਇੰਜੋਏ ਕੀਤਾ ਸਾਰਿਆਂ ਨੇ। ਖੁਸ਼ੀਆਂ ਵੰਡਣ ਲਈ ਬਹੁਤ ਸਾਰੇ ਪੈਸਿਆਂ ਦੀ ਲੋੜ ਨਹੀਂ ਪੈਂਦੀ, ਪਰ ਪੈਸਿਆਂ ਦੀ ਲੋੜ ਹਮੇਸ਼ਾ ਰਹਿੰਦੀ ਹੈ। ਸਾਡੇ ਨਾਲ ਬੜੇ ਸਾਥੀ ਜੁੜਦੇ ਨੇ, ਇੰਨਾ ਵੱਡਾ ਪਰਿਵਾਰ ਹੋ ਗਿਆ ਸਾਡਾ ਮਿਸ਼ਨ ਸਮਾਈਲ ਦਾ, ਪਰ ਹਜੇ ਵੀ ਬਹੁਤ ਕੰਮ ਕਰਨੇ ਨੇ, ਬੜੀਆਂ ਖੁਸ਼ੀਆਂ ਵੰਡਣੀਆਂ ਨੇ, ਦੁਨੀਆ ਦੇ ਵਿੱਚ ਬਹੁਤ ਸਾਰੇ ਕੰਮ ਕਰਨੇ ਨੇ। ਤੇ ਤੁਸੀਂ ਸਾਨੂੰ ਜੁਆਇਨ ਕਰੋ ਤੇ ਥੋੜ੍ਹੇ ਥੋੜ੍ਹੇ ਪੈਸੇ ਤੇ ਥੋੜ੍ਹੀ ਥੋੜ੍ਹਾ ਸੇਵਾ ਭਾਵ, ਫਿਰ ਦੇਖੋ ਮਿਸ਼ਨ ਸਮਾਈਲ ਕਿੱਦਾਂ ਅਸਮਾਨ ਦੀਆਂ ਬੁਲੰਦੀਆਂ ਛੂੰਹਦਾ ਹੈ। ਔਰ ਅੱਜ ਮੈਂ ਸਲੂਟ ਕਰਨਾ ਚਾਹੁੰਦੀ ਹਾਂ ਉਸ ਲੇਬਰ ਨੂੰ, ਲੇਬਰ ਉਹ ਜੋ ਸਾਡੇ ਸਾਥੀ ਨੇ। ਅਸੀਂ ਆਪਸ ਦੇ ਵਿੱਚ ਖੂਨ ਦੇ ਰਿਸ਼ਤਿਆਂ ਦੇ ਨਾਲ ਬੰਨ੍ਹੇ ਹੁੰਦੇ ਹਾਂ, ਇੱਕ ਦੂਸਰੇ ਦੇ ਲਈ ਬਹੁਤ ਕੁਝ ਕਰਦੇ ਹਾਂ, ਪਰ ਜਿਹੜੀ ਲੇਬਰ ਹੈ ਨਾ, ਜੇ ਉਹ ਸਹੀ ਸਾਨੂੰ ਲੇਬਰ ਮਿਲ ਜਾਵੇ, ਜੇ ਉਹ ਸੇਵਾ ਭਾਵ ਨਾਲ ਕੰਮ ਕਰਦੀ ਰਵੇ ਨਾ, ਤੇ ਜ਼ਿੰਦਗੀ ਕਿਹਦੀ ਸੰਵਰਦੀ ਹੈ? ਸਾਡੀ। ਅਸੀਂ ਸਾਰੇ ਜਾਣਦੇ ਹਾਂ, ਸਾਡੇ ਆਲੇ ਦੁਆਲੇ ਨੂੰ ਵੀ ਸਵਾਰਦੇ ਨੇ, ਸਾਨੂੰ ਵੀ ਸਵਾਰਦੇ ਨੇ, ਜਿਹੜੀਆਂ ਜੂਠਾਂ ਅਸੀਂ ਛੱਡਦੇ ਹਾਂ, ਉਹਨੂੰ ਵੀ ਸਾਫ਼ ਕਰਦੇ ਨੇ ਤੇ ਖਿੜੇ ਮੱਥੇ। ਤੇ ਉਹਨਾਂ ਨੂੰ ਅਸੀਂ ਬਹੁਤ ਕੁਝ ਨਹੀਂ ਦੇ ਸਕਦੇ, ਪਰ ਜਿਹੜੀ ਉਹਨਾਂ ਦਾ ਮਿਹਨਤਾਨਾ ਹੁੰਦਾ ਨਾ, ਜ਼ਰੂਰ ਵਧੀਆ ਤਰੀਕੇ ਨਾਲ ਦਿਆ ਕਰੋ। ਕਦੇ ਕਦੇ ਖੁਸ਼ ਕਰਨ ਲਈ ਹੱਥੋਂ ਕੁਝ ਹੋਰ ਚੀਜ਼ਾਂ ਵੀ ਦਿਆ ਕਰੋ। ਫਿਰ ਦੇਖੋ, ਉਹ ਕੋਈ ਦੁਨੀਆ ਦੇ ਵਿੱਚ ਰੱਬ ਨੇ ਸਭ ਨੂੰ ਅਲੱਗ-ਅਲੱਗ ਤਰ੍ਹਾਂ ਦਾ ਰੂਪ ਦਿੱਤਾ ਹੈ, ਕਿਸੇ ਨੂੰ ਮਾਲਕ ਬਣਾਇਆ, ਕਿਸੇ ਨੂੰ ਲੇਬਰ, ਪਰ ਜਿਹੜਾ ਸੱਚਮੁੱਚ ਤੁਹਾਡੀ ਸੇਵਾ ਕਰਦਾ ਹੈ ਤੇ ਜ਼ਰੂਰ ਉਹਦੇ ਲਈ ਕੁਛ ਨਾ ਕੁਛ ਐਫਰਟਸ ਕਰਿਆ ਕਰੋ। ਇਸ ਲਈ ਮਿਸ਼ਨ ਸਮਾਈਲ ਮਨਾਉਣ ਆਇਆ ਹੈ ਲੇਬਰ ਡੇ ਤੇ ਅੱਜ ਅਸੀਂ ਬਹੁਤ ਖੁਸ਼ ਹਾਂ। Thank you Baba ji, thank you ਤੁਹਾਡਾ ਹਮੇਸ਼ਾ ਤੋਂ।
ਮੈਂ ਥੈਂਕਫੁਲ ਪਹਿਲੇ ਸ਼ਿਪਰਾ ਮੈਡਮ ਦਾ ਹੈਗਾ, ਆਨਰੇਬਲ BCM school ਦਾ ਬੱਚਿਆਂ ਦਾ ਹੈਗਾ, ਜਿਹੜੇ ਸਪੈਸ਼ਲ ਲੇਬਰ ਡੇ ਇੱਕ ਆਪਣੇ ਆਪ 'ਚ ਇੱਕ ਨਾਮ ਹੈ। ਕਹਿੰਦੇ ਐਸੇ ਉਪਰਾਲੇ ਨਾ ਬਹੁਤ ਦੁਨੀਆ ਘੱਟ ਕਰਦੀ ਹੈ।
ਇੱਕ ਲੇਬਰ ਉਹ ਵੀ ਹੈ ਜਿਹੜੀ ਸਿਕਿਉਰਿਟੀ ਦਾ ਕੰਮ ਕਰ ਰਹੀ ਹੈ, ਇੱਕ ਲੇਬਰ ਉਹ ਵੀ ਇੱਟ ਚੱਕ ਰਹੀ ਹੈ। ਇਹਨਾਂ ਦੇ ਸਕੂਲ 'ਚ ਮੈਂ ਕਹਿੰਦਾ 15 ਤੋਂ 20 ਅਗਰ ਸਟਾਫ ਦੀ ਗੱਲ ਕਰੀਏ, not a labour, as a family ਜਿਵੇਂ ਗੱਲ ਕੀਤੀ, ਕਹਿੰਦੇ ਆਪਣੇ ਆਪ 'ਚ ਉਹਨਾਂ ਨੂੰ ਜੋੜ ਕੇ ਰੱਖਣਾ ਚਾਹੀਦਾ। ਮੈਂ ਥੈਂਕਫੁਲ ਮਿਸ਼ਨ ਸਮਾਈਲ ਸੋਨੀਆ ਛਾਬੜਾ, ਮੇਰੀ ਵੱਡੀ ਭੈਣ ਦਾ ਹੈਗਾ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਜਿੱਥੇ ਵੀ ਕਿਤੇ ਲੋੜ ਹੈ ਨਾ, ਉਸ ਦੇ ਅਕੋਰਡਿੰਗ ਉਹ ਚੀਜ਼ਾਂ ਉਹਨਾਂ ਨੂੰ ਮਿਲ ਜਾਂਦੀਆਂ ਨੇ। ਤੇ ਕਹਿੰਦੇ ਲੇਬਰ ਦੇ ਵਿੱਚ ਤਾਂ ਕਹਿੰਦੇ ਦੁਨੀਆ ਵੀ ਆ ਜਾਂਦੀ ਹੈ, ਇਸ ਤੋਂ ਬਿਨਾਂ ਕਹਿੰਦੇ ਸ੍ਰਿਸ਼ਟੀ ਨਹੀਂ ਚੱਲਦੀ। ਮੈਂ ਥੈਂਕਫੁਲ ਭਰਾ ਦਾ ਵੀ ਹੈਗਾ, ਹਰਦੂਆ ਸਾਹਿਬ ਦਾ ਵੀ ਹੈਗਾ, ਜਿਨ੍ਹਾਂ ਨੇ ਇੰਨਾ ਮਾਣ ਸਤਿਕਾਰ ਬਖਸ਼ਿਆ। ਜਗ੍ਹਾ ਜਗ੍ਹਾ ਪਹੁੰਚ ਕੇ ਇੱਕ ਅਵੇਅਰਨੈਸ ਦਾ ਕੈਂਪੇਨ ਰਨ ਹੁੰਦਾ ਪਿਆ। ਤੇ ਪਲੀਜ਼ ਲੁਧਿਆਣੇ ਵਾਲਿਓ, ਸਾਨੂੰ ਸਪੋਰਟ ਕਰਿਆ ਕਰੋ, ਐਸੇ ਫੰਕਸ਼ਨਸ ਦੇ ਵਿੱਚ ਤੁਸੀਂ ਵੀ ਜੁਆਇਨ ਹੋਵੋ। ਮੈਂ ਥੈਂਕਫੁਲ ਪ੍ਰੀਤ ਬਸੰਤ ਵਾਲਿਆਂ ਦਾ ਵੀ ਹੈਗਾ, ਜਿਹੜੇ ਆ ਕੇ ਗਏ ਨੇ, ਰਿਫਰੈਸ਼ਮੈਂਟਸ ਦਿੱਤੀਆਂ, ਬ੍ਰਾਂਡ ਗੁੱਡ ਟੋਏ ਦਾ ਹੈਗਾ, ਸਾਡੇ ਲੋਕ ਖਿਡੌਣੇ ਜਾ ਰਹੇ ਨੇ। ਅਗਰ ਵਾਕਈ ਦੇ ਆਪਣੇ ਆਪ ਨੂੰ ਦੇਖਦੇ ਹੋ, ਦਿਲ ਦੀ ਧੜਕਣ ਸਮਝਦੇ ਹੋ, ਕਿਤੇ ਨਾ ਕਿਤੇ ਕੋਈ ਲੋੜਵੰਦ ਹੈਗਾ, ਉਹਦੇ ਨਾਲ ਖੜ੍ਹ ਜਿਓ। ਉਹੀ।
आज किस प्रकार से मिशन स्माइल और स्कूल की तरफ से आपने मिलकर लेबर डे सेलिब्रेट किया, क्या क्या एक्टिविटीज़ रही इसमें?
एक्टिविटीज़ बहुत ही ज़्यादा इंटरेस्टिंग थी and first of all I wish to thank Smile NGO, जिन्होंने अपने नेम को बिल्कुल जस्टिफाई किया है और हमारे जो भी हेल्पिंग स्टाफ है उनके फेस पे एक स्माइल लाना, that is the main thing and जो उन्होंने अपने नेम को बहुत अच्छे से जस्टिफाई किया है।
और किस प्रकार से आज एक्टिविटी की शुरुआत की गई, समापन कैसे हुआ इसका आज?
समापन केक कटिंग से हुआ, सारे स्टाफ ने केक खाया, इंजॉय किया and lunch party was organized by the Smile NGO and it was really awesome and thank you so much for everything.
और अगर बात करें पूरे कार्यक्रम में, अगर बात करें आज के शो स्टॉपर नन्हे मुन्ने बच्चे थे, किस प्रकार से उन्होंने एक्टिविटी की, उन सबको ऑनर किया?
या उन्होंने बहुत दिन से, फर्स्ट से ही they were excited and they had made cards for all the helping staff and सब बहुत आज उन्होंने डांस करने के लिए they were so excited, उन्होंने डांस परफॉर्मेंस दी है and they thank to all the aunties in this function.
सो क्या कहना चाहेंगे इस मौके पे आप अपने शहरवासियों को?
मेरे शहरवासियों को सिर्फ एक ही मैसेज है कि they are not just the labour, they are the backbone of any institution and इनके बिना तो हम बिल्कुल भी नहीं सोच सकते कि कोई भी इंस्टीट्यूशन ਰਨ कर सकता है। So we are nothing without them. So we are very thankful to all the labour around the world, around India, everyone.